ਭਾਊ ਸਤਿ ਸ੍ਰੀ ਅਕਾਲ। ਭਾਊ, ਅੱਜ ਗੱਲ ਕਰਦੇ ਆਂ ਆਹਲੂਵਾਲੀਆ ਮਿਸਲ ਦੀ। ਸਰਦਾਰ ਜੱਸਾ ਸਿੰਘ ਆਹਲੂਵਾਲੀਆ ਜਿਸ ਮਿਸਲ ਦੇ ਮੁਖੀ ਹੋਏ, ਉਵੇਂ ਤਾਂ ਇੱਕ ਵੇਲੇ ਉਹ ਸਾਰੀਆਂ ਮਿਸਲਾਂ ਦੇ ਮੁਖੀ ਸੀ, ਪੰਥ ਦੇ ਮੁਖੀ ਸੀ, ਪਰ ਜਦੋਂ ਮਿਸਲਾਂ ਆਪੋ ਆਪਣੇ ਇਲਾਕੇ ਮੱਲਣ ਲੱਗ ਪਈਆਂ ਤੇ ਇਹ ਆਹਲੂਵਾਲੀਆ ਮਿਸਲ ਜਥੇਦਾਰ ਜੱਸਾ ਸਿੰਘ ਆਹਲੂਵਾਲੀਆ ਦੀ ਅਗਵਾਈ ਵਿੱਚ ਵਧਣ ਫੁੱਲਣ ਲੱਗੀ। ਸਭ ਤੋਂ ਪਹਿਲਾਂ ਫਤਿਹਾਬਾਦ ਇਹਦੀ ਰਾਜਧਾਨੀ ਸੀ ਤੇ ਫਤਿਹਾਬਾਦ ਦੇ ਨੇੜੇ ਤੇੜੇ ਦੇ ਇਲਾਕੇ ਤੇ ਕੁਝ ਇਲਾਕਾ ਦੁਆਬੇ ਦਾ ਇਸ ਮਿਸਲ ਦੇ ਕੋਲ ਸੀ। ਕਪੂਰਥਲਾ ਜਿਹੜਾ ਸੀ, ਉਹ ਭੱਟੀ ਨਾਂ ਦੇ ਇੱਕ ਰਾਜੇ ਕੋਲ ਸੀ। ਬਾਅਦ ਵਿੱਚ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੇ ਚੜ੍ਹਾਈ ਕਰਕੇ ਉਹ ਇਲਾਕਾ ਵੀ ਆਪਣੇ ਕਬਜ਼ੇ 'ਚ ਕਰ ਲਿਆ। ਪਰ ਗੱਲ ਇੱਥੇ ਜਿਹੜੀ ਤੁਹਾਨੂੰ ਦੱਸਣੀ ਆ ਕਿ ਸਮੇਂ ਦੇ ਨਾਲ ਵਫਾਦਾਰੀਆਂ ਕਿਵੇਂ ਬਦਲਦੀਆਂ। ਕੋਈ ਵੇਲਾ ਸੀ ਕਿ ਆਹਲੂਵਾਲੀਆ ਮਿਸਲ, ਭਾਵ ਕਪੂਰਥਲੇ ਦੇ ਰਾਜੇ ਸਰਦਾਰ ਰਣਜੀਤ ਸਿੰਘ, ਸ਼ੇਰੇ ਪੰਜਾਬ ਰਣਜੀਤ ਸਿੰਘ ਦਾ ਪਾਣੀ ਭਰਦੇ ਸੀ। ਉਹਨਾਂ ਨਾਲ ਪੱਗ ਵਟਾਈ ਹੋਈ ਸੀ ਤੇ ਹਰ ਜੰਗੀ ਮੁਹਿੰਮ ਤੇ ਆਪ ਲੜਨ ਜਾਂਦੇ ਸੀ। ਜੇ ਕਸੂਰ ਫਤਿਹ ਕੀਤਾ ਤੇ ਰਾਜਾ ਫਤਿਹ ਸਿੰਘ ਨਾਲ ਗਿਆ। ਮਹਾਰਾਜਾ ਰਣਜੀਤ ਸਿੰਘ ਨਾਲ ਪੱਗ ਨਾਲ ਪੱਗ ਵਟਾਈ ਸੀ। ਹੁਣ ਸ਼ੁਰੂਆਤ ਕਰਦੇ ਹਾਂ ਸਰਦਾਰ ਜੱਸਾ ਸਿੰਘ ਤੋਂ। ਜਦੋਂ ਸਰਦਾਰ ਜੱਸਾ ਸਿੰਘ ਦੇ ਅਧੀਨ ਸੀ ਆਹਲੂਵਾਲੀਆ ਮਿਸਲ ਤੇ ਰਾਜਧਾਨੀ ਸੀ ਫਤਿਹਾਬਾਦ। ਇਸ ਤੋਂ ਬਾਅਦ ਜਦੋਂ ਕਪੂਰਥਲਾ ਆਹਲੂਵਾਲੀਆ ਮਿਸਲ ਕੋਲ ਆ ਗਿਆ ਤੇ ਸਰਦਾਰ ਜੱਸਾ ਸਿੰਘ ਜੀ ਆਪਣੀ ਰਾਜਧਾਨੀ ਕਪੂਰਥਲੇ ਲੈ ਗਏ। ਹੁੰਦਾ ਕੀ, ਸਰਦਾਰ ਜੱਸਾ ਸਿੰਘ ਆਹਲੂਵਾਲੀਏ ਦੀਆਂ ਦੋ ਬੇਟੀਆਂ ਸੀ, ਉਹਨਾਂ ਦਾ ਬੇਟਾ ਕੋਈ ਨਹੀਂ ਸੀ। ਉਹਨਾਂ ਦੇ ਚਚੇਰੇ ਭਰਾ ਗੁਰਬਖਸ਼ ਸਿੰਘ, ਉਹਨਾਂ ਦਾ ਪੁੱਤਰ ਭਾਗ ਸਿੰਘ ਸੀ, ਜਿਹੜਾ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਦੇ ਨਾਲ ਹੀ ਰਹਿੰਦਾ ਸੀ ਹਰ ਇੱਕ ਜੰਗੀ ਮੁਹਿੰਮ 'ਚ। ਤੇ ਸਰਦਾਰ ਜੱਸਾ ਸਿੰਘ ਦੇ ਚੜ੍ਹਾਈ ਕਰ ਜਾਣ ਤੋਂ ਬਾਅਦ ਸਰਦਾਰ ਭਾਗ ਸਿੰਘ, ਭਾਵ ਉਹਨਾਂ ਦੇ ਤਾਏ ਜੀ ਦੇ ਲੜਕੇ ਨੂੰ ਇਸ ਮਿਸਲ ਦੀ ਸਾਰੀ ਕਾਰ ਮੁਖਤਿਆਰੀ ਮਿਲੀ, ਸਰਦਾਰ ਭਾਗ ਸਿੰਘ ਨੂੰ। ਸਰਦਾਰ ਭਾਗ ਸਿੰਘ ਜਿਹੜਾ ਸੀ, ਉਹ ਬਹੁਤ ਬਹਾਦਰ ਸੀ। ਉਹਨੇ ਆਪਣੀ ਕਾਰਗੁਜ਼ਾਰੀ ਦੇ ਵਿੱਚ ਇਸ ਮਿਸਲ ਦਾ ਖੂਬ ਵਿਕਾਸ ਕੀਤਾ। ਸਰਦਾਰ ਭਾਗ ਸਿੰਘ ਨੇ ਜਦੋਂ ਜ਼ਮਾਨ ਸ਼ਾਹ ਹਮਲੇ ਕਰਦਾ ਸੀ, ਪੰਥ ਦਾ ਖੂਬ ਸਾਥ ਦਿੱਤਾ, ਹਰ ਇੱਕ ਪੱਖੋਂ, ਮਾਇਕ ਪੱਖੋਂ, ਫੌਜ ਪੱਖੋਂ। ਸਰਦਾਰ ਭਾਗ ਸਿੰਘ ਦੇ ਚੜ੍ਹਾਈ ਕਰ ਜਾਣ ਤੋਂ ਬਾਅਦ ਸਰਦਾਰ ਫਤਿਹ ਸਿੰਘ, ਉਹਨਾਂ ਦਾ ਪੁੱਤਰ ਜਿਹੜਾ ਵਾ, ਆਹਲੂਵਾਲੀਆ ਮਿਸਲ ਦਾ ਮੁਖੀ ਮਿਲਿਆ, ਆਹਲੂਵਾਲੀਆ ਮਿਸਲ ਦਾ ਮੁਖੀ ਬਣਿਆ। ਤੇ ਸਰਦਾਰ ਫਤਿਹ ਸਿੰਘ ਤੇ ਮਹਾਰਾਜਾ ਰਣਜੀਤ ਸਿੰਘ ਨੇ ਪੱਗ ਨਾਲ ਪੱਗ ਵਟਾਈ ਹੋਈ ਸੀ ਹਰ ਇੱਕ ਮੁਹਿੰਮ ਤੇ।
ਸਰਦਾਰ ਫਤਿਹ ਸਿੰਘ ਮਹਾਰਾਜਾ ਰਣਜੀਤ ਸਿੰਘ ਨਾਲ ਜਾਂਦਾ ਸੀ ਅੰਗਰੇਜ਼ਾਂ ਨਾਲ ਸਮਝੌਤੇ ਵੱਲੋਂ। ਜਦੋਂ ਅੰਗਰੇਜ਼ਾਂ ਨਾਲ ਸਮਝੌਤਾ ਆਇਆ, ਉਦੋਂ ਵੀ ਸਰਦਾਰ ਫਤਿਹ ਸਿੰਘ ਮਹਾਰਾਜਾ ਰਣਜੀਤ ਸਿੰਘ ਦੇ ਧੜੇ ਵੱਲੋਂ ਸੀ। ਬਹੁਤ ਜ਼ਿਆਦਾ ਨੇੜਤਾ ਸੀ ਇਹਨਾਂ ਦੀ। ਪਰ ਇੱਕ ਫਤਿਹ ਸਿੰਘ ਦਾ ਵਕੀਲ ਲਾਹੌਰ ਦਰਬਾਰ ਰਹਿੰਦਾ ਸੀ, ਕਾਦਰ ਬਖਸ਼, ਬਹੁਤ ਚਲਾਕ ਕਿਸਮ ਦਾ ਬੰਦਾ ਸੀ। ਉਹਨੇ ਇੱਕ ਅਫਵਾਹ ਫੈਲਾਤੀ ਕਿ ਮਹਾਰਾਜਾ ਰਣਜੀਤ ਸਿੰਘ ਆਹਲੂਵਾਲੀਆ ਮਿਸਲ ਤੇ, ਭਾਵ ਕਪੂਰਥਲੇ ਤੇ ਚੜ੍ਹਾਈ ਕਰਕੇ ਤੇ ਇਹਨੂੰ ਆਪਦੇ ਇਲਾਕੇ 'ਚ ਮਿਲਾਉਣਾ ਚਾਹੁੰਦਾ। ਇਹ ਰਾਜੇ ਕੰਨਾਂ ਦੇ ਕੱਚੇ ਹੁੰਦੇ। ਫਤਿਹ ਸਿੰਘ ਨੇ ਕੋਈ ਇਹਦੀ ਪੋਣ ਪੜਚਾਲ ਨਾ ਕੀਤੀ ਤੇ ਸਤਲੁਜ ਪਾਰ ਅੰਗਰੇਜ਼ ਦੀ ਸ਼ਰਨ ਚਲੇ ਗਿਆ। ਮਹਾਰਾਜਾ ਰਣਜੀਤ ਸਿੰਘ ਨੂੰ ਜਦੋਂ ਪਤਾ ਲੱਗਿਆ, ਉਹਨਾਂ ਏਲਚੀ ਭੇਜੇ, ਸੁਨੇਹੇ ਭੇਜੇ, ਪਰ ਅੰਗਰੇਜ਼ ਉਹਨਾਂ ਤਾਈਂ ਉੱਪੜਨ ਨਾ ਦੇਣ। 5-7 ਸਾਲ ਵਕਬਾ ਲੰਘ ਗਿਆ। 5-4 ਸਾਲੀਂ ਸਰਦਾਰ ਫਤਿਹ ਸਿੰਘ ਆਪਣੇ ਪਰਿਵਾਰ ਸਮੇਤ ਫੇਰ ਵਾਪਸ ਆਇਆ। ਕੰਵਰ ਨੌ ਨਿਹਾਲ ਨੂੰ ਅੱਗੇ ਜੀ ਆਇਆਂ ਕਰਨ ਮਹਾਰਾਜਾ ਰਣਜੀਤ ਸਿੰਘ ਨੇ ਭੇਜਿਆ, ਫੇਰ ਜੱਫੀਆਂ ਪਾਈਆਂ ਤੇ ਮਹਾਰਾਜਾ ਰਣਜੀਤ ਸਿੰਘ ਨੇ ਉਹਨਾਂ ਦਾ ਰਾਜ ਭਾਗ ਉਹਨਾਂ ਨੂੰ ਦੁਬਾਰਾ ਵਾਪਸ ਕਰਤਾ, ਕਿਉਂਕਿ ਜਦੋਂ ਮਿਸਲ ਸੁੰਨੀ ਹੋ ਗਈ ਸੀ ਤੇ ਉਹਦਾ ਕਾਰਜ ਪ੍ਰਬੰਧ ਫਕੀਰ ਅਜ਼ੀਜ਼ੁੱਦੀਨ ਜੀ ਕਰਨ ਲੱਗ ਪਏ ਸੀ। ਅੱਛਾ, ਫਤਿਹ ਸਿੰਘ ਪੂਰਾ ਵਫਾਦਾਰ ਰਿਹਾ ਸਰਕਾਰ ਖਾਲਸਾ ਦਾ ਹਰ ਇੱਕ ਮੁਹਿੰਮ ਤੇ। ਫਤਿਹ ਸਿੰਘ ਦੇ ਦੋ ਮੁੰਡੇ, ਇੱਕ ਅਮਰ ਸਿੰਘ ਤੇ ਇੱਕ ਨਿਹਾਲ ਸਿੰਘ। ਨਿਹਾਲ ਸਿੰਘ ਜ਼ਿਆਦਾ ਕਾਬਲ ਸੀ ਤੇ ਮਹਾਰਾਜਾ ਰਣਜੀਤ ਸਿੰਘ ਨੇ ਫਤਿਹ ਸਿੰਘ ਦੇ ਚੜ੍ਹਾਈ ਕਰ ਜਾਣ ਤੋਂ ਬਾਅਦ ਨਿਹਾਲ ਸਿੰਘ ਨੂੰ ਰਾਜਾ ਬਣਾਤਾ। ਤੇ ਜਿਹੜਾ ਅਮਰ ਸਿੰਘ ਸੀ, ਉਹ ਲੜਾਈ ਝਗੜਾ ਰੱਖਦਾ ਸੀ। ਮਹਾਰਾਜਾ ਰਣਜੀਤ ਸਿੰਘ ਨੇ ਉਹਨੂੰ ਦਾਬੇ ਥੱਲੇ ਰੱਖਿਆ ਵੀ ਤੂੰ ਆਪਦੇ ਭਰਾ ਨੂੰ ਰਾਜ ਕਰਨ ਦੇ, ਨਿਹਾਲ ਸਿੰਘ ਨੂੰ। ਵੇਖੋ ਕਿੰਨੀ ਮਦਦ ਕੀਤੀ। ਇੱਕ ਟਾਈਮ ਇਹੋ ਜਿਹਾ ਆਇਆ ਕਿ ਜਿਹੜਾ ਉਹ ਹੈਗਾ ਵਾ ਅਮਰ ਸਿੰਘ, ਨਿਹਾਲ ਸਿੰਘ ਦਾ ਭਰਾ, ਉਹਨੇ ਕੁਝ ਨੌਕਰਾਂ ਨਾਲ ਮਿਲ ਕੇ ਤੇ ਆਪਦੇ ਭਰਾ ਨਿਹਾਲ ਸਿੰਘ ਨੂੰ ਮਾਰਨ ਦੀ ਸਾਰੀ ਸਕੀਮ ਵੀ ਬਣਾ ਲਈ ਸੀ, ਪਰ ਉਹ ਬਚ ਗਿਆ ਸੀ ਮਹਾਰਾਜੇ ਰਣਜੀਤ ਸਿੰਘ ਦਾ ਕਰਕੇ। ਮਹਾਰਾਜਾ ਰਣਜੀਤ ਸਿੰਘ ਨੇ ਹਰ ਦੁੱਖ ਤੇ ਸੁੱਖ ਦੇ ਵੇਲੇ ਨਿਹਾਲ ਸਿੰਘ ਦਾ ਸਾਥ ਦਿੱਤਾ। ਪਰ ਜਦੋਂ ਲਾਹੌਰ ਦਰਬਾਰ ਤੇ ਅੰਗਰੇਜ਼ ਹਮਲਾ ਕਰਦੇ ਤੇ ਨਿਹਾਲ ਸਿੰਘ ਨੇ ਅੰਦਰੂਨੀ ਤੌਰ ਤੇ ਸਾਰੀ ਅੰਗਰੇਜ਼ਾਂ ਦੀ ਹਮਾਇਤ ਕੀਤੀ। ਤੇ ਜਿਹੜੀ ਸਿੱਖ ਫੌਜ ਸੀ ਕਪੂਰਥਲੇ ਦੀ, ਉਹ ਬਗਾਵਤ ਕਰ ਗਈ ਸੀ, ਉਹ ਮਹਾਰਾਜਾ ਰਣਜੀਤ ਸਿੰਘ ਵੱਲੋਂ ਲੜੀ ਸੀ। ਪਰ ਜਦੋਂ ਰਾਜਾ ਹੀ, ਹੈ ਨਾ, ਨਿਹਾਲ ਸਿੰਘ ਨੇ ਪੂਰੀ ਵਫਾਦਾਰੀ ਨਿਭਾਈ ਤੇ ਅੰਗਰੇਜ਼ਾਂ ਨੇ ਉਹਨੂੰ ਸਰਦਾਰ ਬਹਾਦਰ ਦਾ ਖਿਤਾਬ ਦਿੱਤਾ ਸੀ। ਫਿਰ ਨਿਹਾਲ ਸਿੰਘ ਦੇ ਮਰਨ ਤੋਂ ਬਾਅਦ ਉਹਦਾ ਮੁੰਡਾ ਰਣਧੀਰ ਸਿੰਘ ਬੈਠਦਾ ਗੱਦੀ ਤੇ। ਰਣਧੀਰ ਸਿੰਘ ਨੇ ਵੀ 1857 ਵਾਲਾ ਗਦਰ, ਉਸ ਤੋਂ ਬਾਅਦ ਵੀ ਅੰਗਰੇਜ਼ਾਂ ਨਾਲ ਵਰਲਡ ਵਾਰ 'ਚ ਪੂਰੀ ਮਦਦ ਕੀਤੀ। ਉਹਨੂੰ ਵੀ ਬੜੇ ਖਿਤਾਬ ਦਿੱਤੇ ਹੋਏ ਸੀ ਵਾਇਸਰੇ ਵੱਲੋਂ। ਉਹਦਾ ਮੁੰਡਾ ਸੀ ਜਗਜੀਤ ਸਿੰਘ, ਜਗਤਜੀਤ ਸਿੰਘ।
ਉਹ ਜਿਹੜਾ ਦੇਸ਼ ਦੀ ਵੰਡ ਤੋਂ ਬਾਅਦ ਚੜ੍ਹਾਈ ਕਰ ਗਿਆ ਸੰਸਾਰ ਤੋਂ। ਕਪੂਰਥਲੇ ਰਿਆਸਤ ਦਾ ਆਖਰੀ ਵੰਸ਼, ਆਹਲੂਵਾਲੀਆ ਦਾ ਆਖਰੀ ਵੰਸ਼ ਜਗਤਜੀਤ ਸਿੰਘ ਸੀ। ਹੁਣ ਉਹਦੇ ਅੱਗੇ ਉਹਦਾ ਵਾਰ ਪਰਿਵਾਰ, ਇਹਦੇ ਬਾਰੇ ਨਹੀਂ ਆਪਾਂ ਨੂੰ ਪਤਾ ਹੈਗਾ ਕਿ ਨਹੀਂ ਹੈਗਾ, ਪਰ ਕਪੂਰਥਲਾ ਰਿਆਸਤ ਇੱਥੋਂ ਤੱਕ ਚੱਲੀ। ਸਤਿ ਸ੍ਰੀ ਅਕਾਲ ਦੋਸਤੋ।